ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ। ਅੱਜ ਸਵੇਰੇ Delhi ਤੋਂ ਬਹੁਤ ਹੈਰਾਨੀਜਨਕ ਖਬਰ ਆਈ ਆ ਕਿ Indigo ਜਹਾਜ਼ ਤੋਂ Delhi ਤੋਂ ਬਨਾਰਸ ਨੂੰ ਜਾ ਰਿਹਾ ਸੀਗਾ ਪੰਜ ਪੈਂਤੀ ਤੇ, ਉਹਦੇ ਵਿੱਚ ਬੰਬ ਆ, ਬੰਬ ਦਾ ਥ੍ਰੈਟ ਮਿਲਿਆ ਤੇ ਇਹ ਮੇਲ ਰਾਹੀਂ ਥ੍ਰੈਟ ਮਿਲੀ ਸੀ ਕਿ Indigo ਜਹਾਜ਼ ਦੇ ਵਿੱਚ ਬੰਬ ਆ। ਤੇ ਜਦੋਂ ਇਸ ਬੰਬ ਬਾਰੇ ਜਹਾਜ਼ ਦੇ ਯਾਤਰੀਆਂ ਨੂੰ ਪਤਾ ਲੱਗਿਆ ਜਾਂ ਕਰੂ ਮੈਂਬਰਾਂ ਨੂੰ ਪਤਾ ਲੱਗਿਆ ਤੇ ਜਾਂ Airport ਦੇ ਬਾਕੀ ਅਧਿਕਾਰੀਆਂ ਨੂੰ ਪਤਾ ਲੱਗਿਆ, ਤੇ ਉੱਥੇ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਤੇ Airport ਜਹਾਜ਼ ਦੇ ਕਰੂ ਮੈਂਬਰਾਂ ਨੇ ਬੜੇ ਹੀ ਵਧੀਆ ਸਲੀਕੇ ਨਾਲ ਯਾਤਰੀਆਂ ਨੂੰ ਥੱਲੇ ਲਾਇਆ। ਯਾਤਰੀਆਂ ਦੇ ਵਿੱਚ ਬਹੁਤ ਦੇਖਣ ਤੋਂ ਲੱਗਦਾ ਸੀ ਕਿ ਬਹੁਤ ਡਰੇ ਹੋਏ ਸੀਗੇ। ਤੇ ਉਸ ਟਾਈਮ ਮਿੰਟੋ ਮਿੰਟੀ ਕਹਿ ਲਓ ਵੀ Delhi ਪੁਲਿਸ ਆ ਜਿਹੜੀ, ਉਹਨਾਂ ਨੇ ਵੀ ਕਾਰਵਾਈ ਸ਼ੁਰੂ ਕਰਤੀ ਤੇ ਜੋ ਵੀ ਜਹਾਜ਼ ਦੀ ਚੈਕਿੰਗ ਸੀ ਜਾਂ ਸਮਾਨ ਦੀ ਚੈਕਿੰਗ ਸੀ ਚੈਕਿੰਗ ਸੀਗੀ, ਸਾਰੇ ਕਾਸੇ ਦੀ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ। ਇਹ ਥ੍ਰੈਟਾਂ ਇੱਕ ਮਹੀਨੇ ਤੋਂ ਆ ਰਹੀਆਂ ਸੀਗੀਆਂ ਗਵਰਨਮੈਂਟ ਹਸਪੀਟਲ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ, ਇਹ ਵੀ ਮੇਲ ਰਾਹੀਂ ਆਈਆਂ ਸੀਗੀਆਂ। ਹੁਣ ਇਹ ਨਹੀਂ ਪਤਾ ਵੀ ਇਹ ਥ੍ਰੈਟ ਇੱਕ ਬੰਦਾ ਦੇ ਰਿਹਾ ਸੀ ਜਾਂ ਇਹ ਕਿਸੇ ਵੱਡੀ ਮਤਲਬ ਕਿਸੇ ਸੰਗਠਨ ਵੱਲੋਂ ਸੀਗੀਆਂ। ਬਾਕੀ ਤਾਂ ਸਾਰੀ ਗੱਲ ਪੁਲਿਸ ਦੱਸੂਗੀ, ਪਰ ਜੋ ਵੀ ਨਵੀਂ ਵੀ ਅਪਡੇਟ ਹੋਊਗੀ ਉਹ ਵੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਪਰ ਜਿਹੜਾ ਵੀ ਕੋਈ ਸਫ਼ਰ ਕਰ ਰਿਹਾ, ਉਹਨੂੰ ਬੇਨਤੀ ਕੀਤੀ ਜਾਂਦੀ ਆ ਕਿ ਉਹ ਪੂਰਾ ਧਿਆਨ ਰੱਖੇ ਕਿ ਜੇ ਕਿ ਇਦਾਂ ਦੀਆਂ ਥ੍ਰੈਟਾਂ ਮਿਲ ਰਹੀਆਂ ਆ ਜੇ ਸਰਕਾਰ ਨੂੰ, ਤੇ ਉੱਤੋਂ ਇਲੈਕਸ਼ਨ ਦਾ ਟਾਈਮ ਆ, ਤੇ ਇਦਾਂ ਦੀ ਗੱਲ ਵਿੱਚ ਥੋੜਾ ਜਿਹਾ ਕਹਿ ਲਓ ਵੀ ਡਰ ਡੁੱਕਰ ਤਾਂ ਹੁੰਦਾ ਹੀ ਆ। ਸਾਰੇ ਸਾਵਧਾਨ ਰਹੋ ਤੇ ਪ੍ਰਮਾਤਮਾ ਅੱਗੇ ਸਾਰੇ ਅਰਦਾਸ ਕਰਿਓ ਕਿ ਸਭ ਕੁਝ ਠੀਕ ਠਾਕ ਰਵੇ। ਤੁਸੀਂ ਵੀ ਖਬਰ ਦੇਖ ਸਕਦੇ ਆ। ਯਾਦ ਰੱਖਿਓ ਕਿ Delhi ਤੋਂ ਬਨਾਰਸ ਨੂੰ ਜਾ ਰਿਹਾ ਸੀ ਇਹ ਜਹਾਜ਼ ਜਿਹਦੇ ਵਿੱਚ ਮੇਲ ਰਾਹੀਂ ਥ੍ਰੈਟ ਮਿਲੀ। ਠੀਕ ਆ ਜੀ, ਹੁਣ ਨਵੀਂ ਅਪਡੇਟ ਤੁਹਾਨੂੰ ਦੇ ਦਾਂਗੇ ਕਿ ਇਹਦੇ ਵਿੱਚ ਬੰਬ ਸੀ ਜਾਂ ਨਹੀਂ, ਤੇ ਜਿੱਦਾਂ ਵੀ ਚੈਕਿੰਗ ਚੱਲ ਰਹੀ ਆ, ਜਿੱਦਾਂ ਵੀ ਹੋਇਆ ਤੁਹਾਨੂੰ ਦੱਸ ਦਿੱਤਾ ਜਾਊਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।